ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਹਾਂ, ਜਿੱਥੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਥੋੜੀ ਦੂਰੀ ਤੇ ਜਿਹੜੀ ਪਹਿਲਾਂ ਆਪਾਂ ਟਰਾਲੀ ਤੋਂ ਸ਼ਿਫਟ ਕਰਕੇ ਇੱਧਰ ਮਾਹੀ ਹੋਟਲ ਦੇ ਵਿੱਚ ਨਾਲ ਲੈ ਕੇ ਗਏ ਆ, ਇਹ ਜਗ੍ਹਾ ਵੀ ਉਹਨਾਂ ਨੂੰ ਬੇਨਤੀ ਕੀਤੀ ਸੀ, ਕਿਉਂਕਿ ਲਗਾਤਾਰ ਸਾਲ ਤੋਂ ਪੂਰਾ ਆਪਾਂ ਨੂੰ ਇੱਕ ਸਾਲ ਹੋਣ ਜਾ ਰਿਹਾ ਹੈ, ਤਾਂ ਉਹ ਜਿਹੜਾ ਹੋਟਲ ਹੈ ਬੰਦ ਪਿਆ, ਪਰ ਉਹਦਾ ਜਿਹੜੀ ਜਗ੍ਹਾ ਸੀਗੀ ਆਪਾਂ ਅਪੀਲ ਕੀਤੀ ਕਿ ਇਹ ਜਗ੍ਹਾ ਵਰਤ ਸਕਦੇ ਆ, ਤਾਂ ਉਹ ਮਾਲਕ ਨੇ ਕਿਹਾ ਵੀ ਠੀਕ ਹੈ, ਜਦੋਂ ਮੇਰਾ ਤਾਂ ਬੰਦ ਹੀ ਪਿਆ, ਮੇਰਾ ਤਾਂ ਯੋਗਦਾਨ ਜਿੰਨਾ ਵੀ ਪੈ ਸਕਦਾ ਮੋਰਚੇ ਦੇ ਵਿੱਚ ਤੁਸੀਂ ਵਰਤ ਲਓ। ਤਾਂ ਉਹ ਜਗ੍ਹਾ ਦੇ ਵਿੱਚ ਆਪਣਾ ਜਿਹੜਾ ਲਗਭਗ ਪੂਰਾ ਸਾਲ ਹੋਣ ਜਾ ਰਿਹਾ ਤੇ ਜਾਣੇ ਕੱਲ ਤੋਂ ਆਪਾਂ ਗਿਆਰਾਂ ਤਰੀਕ ਤੋਂ ਪੂਰੇ ਪੰਜਾਬ ਦੇ ਪੂਰੇ ਦੇਸ਼ ਦੇ ਵਿੱਚੋਂ ਤੁਰੇ ਸੀਗੇ, ਜਿਹੜਾ ਤੇਰਾਂ ਫਰਵਰੀ ਨੂੰ ਦਿੱਲੀ ਜਾਣਾ ਸੀ, ਪਰ ਦਿੱਲੀ ਨਹੀਂ ਜਾਣ ਦਿੱਤਾ ਸਰਕਾਰ ਨੇ, ਸਾਨੂੰ ਬਾਰਡਰਾਂ ਤੇ ਰੋਕ ਲਿਆ। ਭਾਵੇਂ ਉਹ ਰਤਨਪੁਰਾ ਹੋਵੇ, ਖਨੌਰੀ ਹੋਵੇ, ਸ਼ੰਭੂ ਹੋਵੇ, ਤਾਂ ਉਹਦੇ ਵਿੱਚ ਜਿਹੜੇ ਮੋਰਚੇ ਸਾਡੇ ਚੱਲ ਰਹੇ ਆ, ਤਾਂ ਗਿਆਰਾਂ ਨੂੰ ਰਤਨਪੁਰਾ ਜ਼ਿਲ੍ਹਾ ਰਾਜਸਥਾਨ ਦੇ ਵਿੱਚ ਬਹੁਤ ਵੱਡਾ ਇਕੱਠ ਕਰ ਰਹੇ ਆ। ਬਾਰਾਂ ਤਰੀਕ ਨੂੰ ਆ ਖਨੌਰੀ ਜਿੱਥੇ ਆਪਾਂ ਖੜੇ ਆ, ਇਹ ਤੇ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ, ਕਿਉਂਕਿ ਪੂਰਾ ਸਾਲ ਇੱਥੇ ਆਪਾਂ ਨੂੰ ਮੋਰਚੇ ਚੱਲਦੇ ਨੂੰ ਹੋ ਜਾਣਾ। ਤਾਂ ਉਹਦੇ ਨਾਲ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹ ਕਿਉਂ ਬੈਠੇ ਨੇ, ਕਿਹੜੀਆਂ ਮੰਗਾਂ ਨੂੰ ਬੈਠੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਬਣੇ, ਅੱਜ ਵੀ ਉਹਦੀ ਚਰਚਾ ਹੋ ਰਹੀ ਆ, ਰਿਪੋਰਟਾਂ ਆ ਰਹੀਆਂ ਨੇ। ਇੱਕ ਆੜ੍ਹਤੀਏ ਨੇ ਸਾਢੇ ਚਾਰ ਲੱਖ ਰੁਪਈਆ ਇੱਕ ਦੁਕਾਨ ਤੋਂ ਲੁੱਟ ਕੇ ਪੰਜ ਕਿਲੋ ਕਾਟ ਕੱਟ ਕੇ ਝੋਨੇ ਦੀ ਉਹ ਸਾਹਮਣੇ ਆ ਰਹੀ ਹੈ। ਤਾਂ ਜੇ ਕਾਨੂੰਨ ਉਦੋਂ ਬਣਿਆ ਹੁੰਦਾ, ਆ ਸਾਡੀ ਜਿਹੜੀ ਦਸ ਦਸ ਕਿਲੋ ਪੰਜ ਪੰਜ ਕਿਲੋ ਝੋਨਾ ਕੱਟਿਆ ਸੈਲਰ ਮਾਲਕਾਂ ਨੇ ਰਲ ਕੇ, ਉਹਦੇ ਵਿੱਚ ਇੰਸਪੈਕਟਰ, ਆੜ੍ਹਤੀਏ, ਮੰਡੀਕਰਨ ਬੋਰਡ, ਉਹ ਸਾਰੇ ਰਲ ਕੇ ਜਿਹੜੀ ਸਾਡੀ ਲੁੱਟ ਹੋਈ ਹੈ, ਜੇ ਕਾਨੂੰਨ ਬਣਿਆ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਸੀ ਐਮਐਸਪੀ ਤੋਂ ਘੱਟ ਜਿਹੜੀ ਇਹ ਝੋਨੇ ਦੀ ਸਾਡੀ ਲੁੱਟ ਹੁੰਦੀ। ਉਹ ਮੰਗਾਂ ਨੂੰ ਲੈ ਕੇ ਬੈਠੇ ਆ। ਤਾਂ ਸਾਡੇ ਪਿੰਡ ਜ਼ਿਲ੍ਹਾ ਸੰਗਰੂਰ, ਪਿੰਡ ਲੱਦੇ ਵਾਲੀ ਲਿੱਦੜਾ, ਪਿੰਡ ਲਿੱਦੜਾ ਮਸਤੂਆਣੇ ਦੇ ਜਮਾ ਨੇੜੇ ਨੇ। ਇਹ ਸੰਗਤ ਅੱਜ ਮੋਰਚੇ ਦੇ ਵਿੱਚ ਰਾਸ਼ਨ ਲੈ ਕੇ ਆਈ ਨੇ, ਜਿਹਦੇ ਵਿੱਚ ਖੰਡ, ਆਟਾ, ਦੁੱਧ। ਤਾਂ ਬਹੁਤ ਵੱਡਾ ਇਹਨਾਂ ਇਸ ਪਿੰਡ ਦਾ, ਨਗਰ ਦਾ ਯੋਗਦਾਨ ਹੈ, ਜਿਹੜੀਆਂ ਮੂਹਰੇ ਆਪਣਾ ਇਕੱਠ ਹੋ ਰਿਹਾ, ਲੱਖਾਂ ਦਾ ਇਕੱਠ ਹੋਣਾ ਇੱਥੇ ਬਾਰਾਂ ਤਰੀਕ ਨੂੰ ਖਨੌਰੀ ਦੇ ਵਿੱਚ। ਉਹ ਸਾਰੇ ਰਾਸ਼ਨ ਨੂੰ ਲੈ ਕੇ ਜਿਹੜਾ ਆਪਣਾ ਲੰਗਰ ਲਗਾਤਾਰ ਚੱਲ ਰਹੇ ਨੇ, ਗੁਰੂ ਸਾਹਿਬ ਦੇ ਪਾਠ ਇੱਥੇ ਲਗਾਤਾਰ ਚੱਲ ਰਹੇ ਨੇ, ਉਹਦੇ ਵਿੱਚ ਜਿਹੜਾ ਲੰਗਰ ਦੇ ਵਿੱਚ ਹਿੱਸਾ ਪਾਉਣਾ ਸੰਗਤ ਦਾ, ਖਾਸ ਕਰਕੇ ਮੈਂ ਡੱਲੇਵਾਲ ਸਾਹਿਬ ਵੱਲੋਂ ਇਸ ਸੰਗਤ ਦਾ ਧੰਨਵਾਦ ਕਰਦਾ, ਜਿਨੇ ਆਪਣੀ ਦਸਾਂ ਨੌਹਾਂ ਦੀ ਕਮਾਈ ਚੋਂ ਕੱਢ ਕੇ ਮਿਹਨਤ ਕੀਤੀ। ਨਗਰ ਨੇ ਸੋਚਿਆ ਕਿ ਸਾਨੂੰ ਮੋਰਚੇ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਇਸ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।